ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਅਮਰ ਨੂਰੀ ਜੀ ਦਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਪੁਰਾਣਾ ਲੋਕ ਗੀਤ ਸੁਣਾਵਾਂਗੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਮੇਰੀ ਆਵਾਜ਼ 'ਚ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀਂ ਭੁੱਲ ਨਾ ਜਾਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ ਸੁਰਮੇ ਦਾ ਨੀ ਡੱਬੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਇੱਕ ਸਾਬਣ ਦੀ ਟਿੱਕੀ। ਸ਼ਹਿਰ ਗਿਆ ਲੈ ਆਵੀਂ ਵੰਗਾਂ, ਸ਼ਹਿਰ ਗਿਆ ਲੈ ਆਵੀਂ ਵੰਗਾਂ, ਸਮਝ ਨਹੀਂ ਆਉਂਦੀ ਹੋਰ ਕੀ ਮੰਗਾਂ, ਜੀ ਚਾਹੁੰਦਾ ਪਰ ਮੰਗਦੀ ਸੰਗਾਂ। ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ ਬਗਲੇ ਵਰਗੀ ਬੱਗੀ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਇੱਕ ਪਾਊਡਰ ਦੀ ਡੱਬੀ। ਇੱਕ ਚੀਜ਼ ਤੈਨੂੰ ਹੋਰ ਗਿਣਾਵਾਂ, ਸਮਝ ਨਹੀਂ ਆਉਂਦੀ ਕਿੰਜ ਸਮਝਾਵਾਂ, ਜਦ ਮੈਂ ਪੈਰਾਂ ਦੇ ਵਿੱਚ ਪਾਵਾਂ। ਦਸਾਂ ਗਜ਼ਾਂ ਤੋਂ ਵੇਖ ਕੇ ਦਿਓਰ ਮਾਰੇ ਮੈਨੂੰ ਸਲੂਟ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ, ਨਛੱਤਰਾ ਲੈ ਆਵੀਂ ਵੇ, ਨਛੱਤਰਾ ਲੈ ਆਵੀਂ ਵੇ ਉੱਚੀ ਅੱਡੀ ਦੇ ਬੂਟ।